ਮੈਂ ਕਰਾ ਹੀ ਲੈਨੇ।
ਫਸਟ ਟਾਈਮ ਕਰਾਉਣ ਲੱਗੇ ਆ ਜੀ ਇਹ।
ਗਰਮ ਗਰਮ ਲਾਉਣੀ ਆ?
ਨਹੀਂ, ਠੰਡੀ ਕਰਕੇ ਲਾਉਣੀ ਬਰਫ਼ ਵਾਲੀ।
ਠੰਡੀ ਲਾ।
ਹੱਸਣਾ ਨਹੀਂ, ਫਿਰ ਮੂੰਹ ਉੱਦਾਂ ਹੀ ਹੋ ਜਾਣਾ।
ਹੂੰ। ਫੇਸ ਪੱਕੀ।
ਆ ਪੰਜਾਬੀ ਆ ਗਿਆ ਅਬੂ ਧਾਬੀ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਕੰਮ ਹਨਾ ਕਾਹਲੀ ਕਾਹਲੀ ਦਾ ਹੋਇਆ ਪਿਆ ਆ ਤੇ ਅੱਜ ਨਾ ਤੁਸੀਂ ਪੁੱਛੋ ਹੀ ਨਾ, ਜਿੰਨਾ ਬੀਜੀ ਸੀ ਨਾ ਮੈਂ, ਬਸ ਕੰਮ ਦੁਆਲੇ ਲੱਗੀ ਸੀ। ਤੇ ਹੁਣ ਮੈਂ ਕਿਹਾ ਸਬਜ਼ੀ ਕੱਟ ਲਵਾਂ ਫਟਾਫਟ। ਸਬਜ਼ੀ ਕੱਟ ਹੋ ਗਈ। ਅੱਜ ਅਸੀਂ ਬਣਾਉਣੀ ਆ ਆਲੂ ਗਾਜਰਾਂ। ਜੱਸੂ, ਆਲੂ ਗਾਜਰਾਂ ਅੱਜ ਅਸੀਂ ਬਣਾਉਣੀ ਆ ਆਲੂ ਗਾਜਰਾਂ, ਆਲੂ ਗਾਜਰਾਂ ਗੋਭੀ ਤੇ ਗੋਭੀ ਤੇ ਹਾਂ, ਆਲੂ ਗਾਜਰਾਂ ਗੋਭੀ। ਹੁਣ ਮੈਂ ਧੋ ਲਵਾਂ ਕਿਉਂਕਿ ਮੈਂ ਜਾਣਾ ਵੀ ਆ ਥਰੈਡਿੰਗ ਕਰਵਾਉਣ। ਮੈਂ ਕਿਹਾ ਸਬਜ਼ੀ ਨੂੰ ਤੜਕਾ ਲਾ ਜਾਂਦੀ ਆ। Busy life busy. ਮੈਂ ਕਿਹਾ ਸਬਜ਼ੀ ਨੂੰ ਤੜਕਾ ਲਾ ਜਾਂਦੀ ਆ ਕਿਉਂਕਿ ਇਹ ਵੀ ਗਏ ਆ ਬਾਜ਼ਾਰ ਨੂੰ ਮਾੜਾ ਜਿਹਾ। ਬਸ ਦੌੜਾਂ ਲੱਗੀਆਂ ਪਈਆਂ, ਦੌੜਾਂ ਜਸਲੀਨ ਦੇ ਬਰਥਡੇ 'ਤੇ ਦੌੜਾਂ ਲੱਗੀਆਂ ਪਈਆਂ, ਦੌੜਾਂ। ਹਾਏ ਰੱਬਾ, ਕੰਮ ਤੋਂ ਡਿੱਗ ਜਾਂਦੀਆਂ ਕਿਉਂਕਿ ਸਬਜ਼ੀ ਨੂੰ ਤੜਕਾ ਲੱਗਿਆ ਹੋਊਗਾ ਨਾ ਤਾਂ ਮੰਮੀ ਹੁਣੀ ਫਿਰ ਆਪਣੇ ਜੋਗੀ ਰੋਟੀ ਬਣਾ ਕੇ ਖਾ ਲੂਗੇ ਤੇ ਆਪਣੀ ਮੈਂ ਆ ਕੇ ਬਣਾਉਂਗੀ। ਬਸ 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 ਬਸ। ਉਫ, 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 ਉਫ। ਝਾਟਾ ਦੇਖ ਲਓ ਮੇਰਾ ਕਿੱਡਾ ਖਿੱਲ ਰਿਹਾ ਆ। ਵਾਲ ਦੇਖੋ ਮੇਰੇ ਵਾਲ ਏ। ਹਾਏ, ਰੋਸ਼ਨੀ ਪੈਂਦੀ ਆ। ਵਾਲ ਦੇਖਿਓ ਮੇਰੇ, ਸ਼ਦਾਈਆਂ ਵਾਂਗੂ ਲੱਗ ਹੋਈ ਪਈ ਮੈਂ, ਸ਼ਦਾਈਆਂ ਵਾਂਗੂ। ਕੰਮ ਹੀ ਬਹੁਤ ਆ, ਪੁੱਛੋ ਹੀ ਨਾ। ਕੰਮ ਇੰਨੇ ਆ ਨਾ, ਪੁੱਛੋ ਹੀ ਨਾ। ਹਾਲੇ ਕੁੜੀ ਟਿਊਸ਼ਨ ਗਈ ਆ, ਉਹਨੂੰ ਹਾਲੇ ਲੈ ਕੇ ਆਉਣਾ ਆ। ਬਸ ਸਬਜ਼ੀ ਨੂੰ ਤੜਕਾ ਮੈਂ ਕਿਹਾ ਲਾ ਲਵਾਂ, ਫੇਰ ਆ ਜੂਗੇ। ਇੱਕ ਰੋਸ਼ਨੀ ਜੀ ਪਈ ਜਾਂਦੀ, ਕੀ ਕਰਾਂ? ਆਏ, ਇੱਕ ਮਿੰਟ, ਮੈਂ ਬਾਲਣ ਪਾ ਲੈਂਦਾ ਹੁਣ ਚੁੱਲ੍ਹੇ 'ਚ। ਇੱਕ ਮਿੰਟ, ਬਾਲਣ ਪਾ ਕੇ ਨਾ ਫੇਰ ਗੱਲ ਕਰਦੀ ਆ। ਭੂਤਾਂ ਵਾਂਗੂ ਤਾਂ ਹਾਲ ਹੋਇਆ। ਸਮਾਨ ਰੱਖ ਲਿਆ ਆ ਤੇ ਬਸ ਹੁਣ ਅੱਗ ਵੱਜ ਜਵੇ, ਫੇਰ ਫਟਾਫਟ ਤੜਕਾ ਲਾਈਏ। ਤੇ ਜੱਸੂ ਜੱਸੂ ਕਰਦੀ ਉਹਦੇ ਵਿੱਚ, ਉਹਦੇ ਵਿੱਚ ਜੱਸੂ ਕੀ ਕਰਦੀ।
ਆ ਜੱਚੂ ਵਿੱਚ ਉਹ ਜੱਚੂ ਵਿੱਚ ਬੈਠੀ ਦਾ ਹਾਂ,
ਏ ਹਾਂ, ਆ ਕੋਟੀ ਕਿਹਦੀ ਪਾਈ ਆ? ਹਾਂ, ਕਿੰਨੀਆਂ ਕੋਟੀਆਂ ਸੋਹਣੀਆਂ ਪਾਈਆਂ ਜੱਸੂ ਨੇ।
ਇਹ ਕਿੱਥੋਂ ਪਾਈ ਕੋਟੀ?
ਜੱਸੂ, ਬਾਟੇ ਤੇ ਕਿੱਦਾਂ ਨੱਚਣਾ ਫੇ ਆਪਣੇ ਤੇ?
ਕਿੱਦਾਂ ਨੱਚੋਂਗੇ ਵੱਡੇ ਤੇ?
ਕਿੱਦਾਂ ਨੱਚਣਾ?
ਕਿੱਦਾਂ ਦੱਸ ਹੂੰ, ਖੜੀ ਹੋ ਕੇ ਦੱਸ ਦੇ, ਖੜੀ ਹੋ ਕੇ ਦੱਸ ਦੇ ਕਿੱਦਾਂ ਨੱਚਣਾ।
ਡੁੰਮ ਚਿੱਕ ਡੁੰਮ ਚਿੱਕ ਡੁੰਮ ਚਿੱਕ ਡੁੰਮ ਚਿੱਕ ਡੁੰਮ ਚਿੱਕ ਡੁੰਮ ਚਿੱਕ। ਆਏ ਹਾਏ ਆਏ ਹਾਏ ਆਏ ਹਾਏ
ਦੱਸ ਦੇ, ਖੜੀ ਹੋ ਕੇ ਨੱਚਣਾ ਕਿੱਦਾਂ? ਖੜੀ ਹੋ ਕੇ ਦੱਸ ਦੇ ਕਿੱਦਾਂ ਨੱਚਣਾ।
ਆਏ ਹਾਏ ਆਏ ਹਾਏ ਆਏ ਹਾਏ। ਜੱਸੂ ਕਹਿੰਦੀ ਮੈਂ ਇਦਾਂ ਨੱਚਣਾ। ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ।
ਇੱਦਾਂ ਨੱਚਣਾ ਬੱਚੇ ਨੇ। ਹਾਏ ਹਾਏ ਹਾਏ, ਇੱਦਾਂ ਨੱਚਣਾ। ਹਾਏ ਹਾਏ, ਫਿਰ ਦੱਸ ਦੇ।
ਲੈ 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 ਲੈ, ਆਹ ਚੁੱਪੀ। ਇਹਨੇ ਸਾਰੇ ਹੀ ਕੱਪੜੇ ਗਿੱਲੇ ਕਰ ਲਏ ਉੱਥੇ ਪਾਣੀ ਜਾ ਕੇ ਨਾ, ਸਾਰੇ ਕੱਪੜੇ ਗਿੱਲੇ ਕਰ ਲਏ।
ਹੋਰ ਘੁੰਮ ਲੈ, ਘੁੰਮ ਲੈ, ਹੋਰ ਘੁੰਮ ਲੈ, ਹੋਰ ਘੁੰਮ ਲੈ। ਹੂੰ,
ਜੱਸੂ ਦੀ ਫਰਾਕ, ਜੱਸੂ ਦੀ ਫਰਾਕ, ਜੱਸੂ ਦੀ ਫਰਾਕ, ਜੱਸੂ ਦੀ ਫਰਾਕ। ਲੋ ਜੀ, ਹੁਣ ਇਹ ਗਏ ਆ, ਹਾਲੇ ਤੱਕ ਨਹੀਂ ਆਏ। ਡੈਡੀ ਵੀ ਕੰਮ ਤੇ ਗਏ ਆ, ਸਹਿਜ ਗਈ ਆ ਸਕੂਲੇ ਤੇ ਇਹ ਗਏ ਆ ਬਾਜ਼ਾਰ ਨੂੰ। ਤੇ ਜੱਸੂ ਸਾਡੀ ਆ, ਮੰਮੀ ਸਾਡੇ ਉਹ ਆ। ਅਸੀਂ ਨਹੀਂ ਕਿਤੇ ਗਏ, ਅਸੀਂ ਘਰੇ ਆ। ਹਨਾ ਜੱਸੂ, ਤੂੰ ਨਹੀਂ ਗਈ ਕਿਤੇ? ਤੂੰ ਲੈ ਕੇ ਨਹੀਂ ਗਏ? ਪਾਪਾ ਲੈ ਕੇ ਨਹੀਂ ਗਏ? ਦੇਖੋ ਜੱਸੂ, ਜੱਸੂ ਆਈਜ਼ ਕਿੱਥੇ ਆ? ਆਈਜ਼ ਲੈ ਲੋ। ਨੋਜੀ ਕਿੱਥੇ ਆ? ਨੋਜੀ, ਨੋਜੀ, ਨੋਜੀ ਆ, ਨੋਜੀ ਆ।
ਉੱਧਰ ਆਏ। ਹਾਂ
ਇਹ ਚਿੱਕ ਕਿੱਥੇ? ਚਿੱਕ, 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 ਚਿੱਕ ਕਿੱਥੇ ਆ? ਇਹ ਚਿੱਕ। ਹੈਡ, ਹੈਡ ਆ। Hair, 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 hair.
ਹਾਂ,
Hand ਕਿੱਥੇ ਆ? ਹੈਂਡ। ਹਾਂ, ਪੁੱਟ ਕਿੱਥੇ ਆ? ਪੁੱਟ, ਪੁੱਟ, ਪੁੱਟ ਆ, ਪੁੱਟ।
ਯਾਰ ਕਿੰਨਾ ਪਤਾ ਨਹੀਂ।
ਟੰਮੀ ਕਿੱਥੇ? ਟੰਮੀ। ਏਅਰ ਕਿੱਥੇ ਆ? ਏਅਰ, ਏਅਰ। ਕੰਨ।
ਹੂੰ, ਉਹ ਸਾਰੇ ਪਤਾ।
ਦਾਦੀ ਕਿੱਥੇ ਆ? ਦਾਦੀ ਰੋਂਦੀ ਕਿੱਦਾਂ ਹੁੰਦੀ? ਦਾਦੀ ਕਿੱਦਾਂ ਰੋਂਦੀ ਹੁੰਦੀ? ਦਾਦੀ ਮੂੰਹ ਕਿੱਦਾਂ ਬਣਾਉਂਦੀ? ਮੂੰਹ ਕਿੱਦਾਂ ਬਣਾਉਂਦੀ ਦਾਦੀ? ਕਿੱਦਾਂ ਮੂੰਹ ਬਣਾਉਂਦੀ ਹੁੰਦੀ ਦਾਦੀ? ਕਿੱਦਾਂ ਬਣਾਉਂਦੀ ਹੁੰਦੀ ਦਾਦੀ ਮੂੰਹ? ਸਹਿਜ ਕਿੱਦਾਂ ਮੂੰਹ ਬਣਾਉਂਦੀ ਹੁੰਦੀ ਸਹਿਜ? ਲੈ, ਚੁੰਡੀ ਕਿੱਥੇ ਤੇਰੀ?
ਚੁੰਡੀ ਕਿਹੜੀ ਤੇਰੀ?
ਚੁੰਡੀ,
ਚੁੰਡੀ ਹਾਰ, ਚੁੰਡੀ ਆ, ਆਹ ਚੁੰਡੀ ਤੇਰੀ।
ਚੁੰਡੀ।
ਤੇ ਬਸ ਕਰ, ਨਾ ਪੱਟੀ ਜਾਣ।
ਚੱਲ ਦਾਦੀ, ਦਾਦੀ ਨੂੰ ਚੁੱਪ ਕਰਾ ਦੇ, ਦਾਦੀ ਚੁੱਪ ਕਰ ਦੇ, ਚੁੱਪ, ਦਾਦੀ ਚੁੱਪ। ਸਹਿਜ ਨੂੰ ਕਿੱਦਾਂ ਚੁੱਪ ਕਰਾਉਣੀ? ਸਹਿਜ ਦੇ ਚੁੱਪ ਕਰਾਉਂਦੀ ਚੁੰਨੀ ਨਾਲ।
ਆਹੋ।
ਛਾੜ ਚਾੜ ਲਿਆ ਆ। ਆਹ ਛਾੜ ਆ ਵਾਲਾ ਲਿਆ ਈ?
ਹਾਂ, ਇਹ ਲਿਆ ਹੈਗਾ ਇਹ 450 ਦਾ।
ਕਿੰਨੇ ਦਾ? ਅੱਛਾ, ਗਰਮ ਆ ਨਾ?
ਇਹ ਮੈਨੂੰ ਵਧੀਆ ਲੱਗਿਆ, ਦੂਏ ਦਿਨ ਕੰਮੇ ਜਿਹੇ ਲੱਗਦੇ ਗਰਮ ਆ।
ਗਰਮ ਆ ਉਦਾਂ ਵੀ। ਸ਼ਨੀਲ ਦਾ ਆ। ਮੇਰੀ ਅੱਗ ਪਤਾ ਨਹੀਂ ਬਲੀ ਕਿ ਨਹੀਂ।
ਹੂੰ, ਠੀਕ ਹੈ।
ਬਲ ਗਈ, ਬਲ ਗਈ, ਅੱਗ ਬਲ ਗਈ, ਅੱਗ ਬਲ ਗਈ, ਅੱਗ ਬਲ ਗਈ। ਨੱਠੋ, ਮੇਰੀ ਕੜਾਈ ਲੂਸ ਗਈ ਉੱਪਰ ਹੀ। ਲੈ, ਕੜਾਈ ਉੱਪਰ ਲੂਸੀ ਜਾਂਦੀ ਤੇ ਮੈਂ ਉਧਰ ਗੱਲਾਂ ਮਾਰੀ ਜਾਂਦੀ। ਔਖਾ ਅਮਨੇ ਤੇਰਾ। ਚੱਲ ਚੱਲ, ਤੇਲ ਪੈ ਜਾ, ਪੈ ਜਾ, ਪੈ ਜਾ।
ਹੁਣ ਆਪਾਂ ਲਾਵਾਂਗੇ ਤੁੜਕਾ। ਬਹੁਤ ਆ ਇੰਨਾ ਤੇਲ, ਥੋੜਾ ਜਿਹਾ ਹੋਰ ਪਾ ਲਾ। ਚੱਲ, ਆਲੂ ਗਾਜਰਾਂ, ਆਲੂ ਗਾਜਰਾਂ ਗੋਬੜ। ਕੀ ਤੇਲ ਕੀ ਖਾਣਾ ਤੂੰ? ਦੌੜ ਜਾ ਇੱਥੋਂ। ਆਹ ਕੁਛ ਕਰਦੀ ਇਹ, ਦੇਖ ਲਓ। ਅੱਗ ਮੇਰੀ ਦੇਖ ਸੋਹਣੀ ਭਲੀ। ਮੈਂ ਫਿਰ ਅੱਗ ਅੱਜ ਅੱਗ ਨਹੀਂ, ਅੱਗੇ ਨਹੀਂ ਬਲਣੀ ਅੱਜ। ਬਲ ਗਈ ਵੈਸੇ। ਅੱਗ ਬਾਲਣੀ ਸੌਖੀ, ਲਾਉਣੀ ਬੜੀ ਸੌਖੀ। ਅੱਜ ਲਾਉਣੀ ਸੌਖੀ, ਬਾਲਣੀ ਔਖੀ। ਆ ਮੰਮੀ, ਤੇਲ ਡੋਲਣਾ, ਲੈ ਲਓ ਇਹਨੂੰ ਚੱਕ ਕੇ। ਦਾਦੂ ਚੱਲ ਜਾ, ਦਾਦੀ ਚੱਲ ਜਾ। ਥੋੜਾ ਜਿਹਾ।
ਆ ਜਾ, ਮੋੜੇ ਬੰਨੋ ਤੇਰੇ ਆ, ਇੱਧਰ ਆ।
ਦਾਦੀ ਕਹਿੰਦੀ ਉਹ ਬਣਾ ਲਾ ਜੇ ਕੀ ਆ ਤੇਤਾ।
ਆਹ ਕੀ ਹੈ ਤੇਰੇ ਇੱਥੇ ਆ?
ਇਹ ਕੀ ਆ? ਇਹ ਕੀ ਬਣਨ ਲੱਗੇ?
ਆ ਮੋਰੇ ਇਹਦੇ ਤਣੀਆਂ ਜਿਹੀਆਂ ਗਵਾਚ ਗਈਆਂ ਇਹਨੇ। ਆ ਕੋਈ ਨਹੀਂ
ਅੱਛਾ, ਜਾ ਬਣਾ ਲਾ ਦਾਦੀ ਤੋਂ ਜਾ।
ਕਿੱਥੇ ਗਵਾਚ ਗਈਆਂ।
ਬੂਆ ਨਾ ਪੇੜ ਨੇਰਾ ਅੱਗੇ ਤੇ ਥੋੜਾ ਆ।
ਆ ਚੱਕ, ਆ ਸਬਜ਼ੀ ਚੱਕ, ਆ ਬਾਊ ਨੂੰ ਪਾਈਏ।
ਉਹ ਜਾ
ਆ ਜਾ, ਆ ਸਬਜ਼ੀ ਪਈ ਇੱਧਰ ਆ।
ਜਾ ਜਾ, ਉੱਤੇ ਬਣਾ ਲਾ ਦਾਦੀ ਤੋਂ।
ਆ ਚੱਕ ਸਬਜ਼ੀ ਆ।
ਨਾਲੇ ਉਹ ਸਾਰੇ ਸਬਜ਼ੀ ਵਾਲਾ ਉਹ ਛਿੱਲੜ ਚੱਕ ਕੇ ਨਾ ਉਹ ਚ ਪਾ ਕੇ ਆ ਬਾਲਟੀ ਚ।
ਚੱਲ ਬਾਲਟੀ ਚ ਪਾ ਕੇ ਆ ਜਾ। ਆ ਪਾ ਕੇ ਆਈ, ਆ ਜਾ।
ਭਾਂਡੇ ਜਾਓ, ਇਹਨੂੰ ਲੈ ਕੇ ਜਾਇਓ।
ਦੌੜ ਕੇ ਆ ਜਾ। ਖਾਣੀ ਨਹੀਂ ਦੇਣਾ।
ਪਹਿਲਾਂ ਪਾ ਲਓ ਜੀਰਾ। ਜੀਰਾ ਹਲੇ ਲਾ, ਤੇਲ ਗਰਮ ਨਹੀਂ ਹੋਇਆ ਨਾ, ਝੱਗ ਨਹੀਂ ਛੱਡਦਾ ਹਲੇ।
ਲਿਆ ਕਰੀ ਇੱਥੇ ਬੰਨੀ ਹੋਈ।
ਜੱਛੂ ਜੀ ਬੰਨ ਰਹੇ ਆ ਉਹ ਜੈਕਟ।
ਟੁੱਟ ਗਿਆ।
ਬਸ ਝੱਗ ਜੀ ਪਤਾ ਨੀ ਕਾਹ ਤੇਲ ਚ ਆਈ ਜਾਂਦੀ ਹੈ। ਹਾਏ, ਕੁੜੀ ਕਹਿੰਦੀ ਜੀ ਨਹੀਂ ਲੱਗਦਾ, ਜੀ ਨਹੀਂ ਲੱਗਦਾ।
ਇੱਧਰ ਇੱਧਰ ਆ ਜਾ।
ਲਓ ਜੀ, ਤੇਲ ਸਾਡਾ ਗਰਮ ਹੋ ਹੀ ਜਾਵੇ। ਕੱਚਾ ਜਿਹਾ ਲੱਗਦਾ ਤੇਲ ਹੱਲੇ। ਹੱਲੇ ਨਹੀਂ ਪਾਉਂਦੇ ਆਪਾਂ ਉਹ ਪਿਆਜ਼। ਪਹਿਲਾਂ ਚੰਗੀ ਤਰ੍ਹਾਂ ਰਝਾ ਲਈਏ ਤੇਲ ਨੂੰ, ਫੇਰ ਪਾਵਾਂਗੇ ਪਿਆਜ਼। ਅੱਗ ਇੱਦਾਂ ਹੀ ਬਲੀ ਜਾਂਦੀ ਹੈ ਖਤਰਨਾਕ ਜੀ। ਅੱਜ ਮੇਰੇ ਵਿੱਚ ਹੀ ਮਿਰਚਾਂ ਕਰ ਲਈਆਂ ਪਿਆਜ਼ਾਂ ਦੇ, ਅਦਰਕ ਦੇ ਵਿੱਚ ਹੀ ਨਾ ਮਿਰਚਾਂ ਕਰ ਲਈਆਂ, ਕਿਉਂਕਿ ਮੈਨੂੰ ਕਾਹਲੀ ਬਹੁਤ ਆ, ਫਟਾਫਟ ਤੜਕਾ ਲਾਉਣਾ ਆ, ਤਾਂ ਕਰਕੇ ਨਾ ਕਾਹਲੀ ਕਾਹਲੀ ਚ ਲੱਗੀਆਂ ਪਈਆਂ। ਅੱਗ ਵੀ ਨਹੀਂ ਮਚਣੀ ਹੁਣ ਸੇਜੇ ਕਿਤੇ। ਮੱਚ ਗਈ, ਮੱਚ ਗਈ, ਮੈਨੂੰ ਲੱਗਦਾ ਮੱਚ ਗਈ, ਮੱਚ ਗਈ। ਹੁਣ ਅੱਗ ਮਚੀ, ਹੁਣ ਤੇਜ਼ ਲੱਗੀ ਬਲਣ ਅੱਗ। ਹੁਣ ਆਪਾਂ ਇਹ ਚ ਪਾ ਲਈਏ ਪਿਆਜ਼ ਪਿਊਜ਼। ਹੋ ਗਿਆ, ਹੋ ਗਿਆ ਗਰਮ ਤੇਲ, ਹੋ ਗਿਆ ਗਰਮ, ਹੋ ਗਿਆ ਗਰਮ ਤੇਲ। ਹੁਣ ਅੱਗ ਤੇਜ਼ ਬਲੀ ਨਾ, ਤਾਈਓ ਤੇਲ ਗਰਮ ਹੋਇਆ।
ਮੇਰਾ ਡੰਡਾ ਰੱਖਣਾ ਪੈਣਾ ਯਾਰ ਇੱਧਰ, ਇਹ ਇੱਥੇ ਧੂੰਆਂ ਨਿਕਲੂਗਾ ਫਿਰ। ਆ ਦੇ, ਹੁਣ ਇਹਨੂੰ ਸੇਕ ਲੱਗੂ ਚੰਗੀ ਤਰ੍ਹਾਂ। ਲੋ ਜੀ, ਸਬਜ਼ੀ ਨੂੰ ਲੱਗ ਗਿਆ ਤੁੜਕਾ, ਤੁੜਕਾ ਲੱਗ ਗਿਆ ਸਬਜ਼ੀ ਨੂੰ ਤੁੜਕਾ। ਆਪੇ ਹੁਣ ਬਣੀ ਜਾਊਗੀ ਇਹ। ਜਿਹੜਾ ਮੈਂ ਕੰਮ ਹੁਣ ਕਰਵਾਉਣ ਜਾਣਾ ਉਹ ਕਰਾਇਆ ਮੈਂ ਜਾ ਕੇ। ਟਿਊਸ਼ਨ ਤੋਂ ਸੈਜੂ ਆ ਗਈ, ਸੈਜੂ ਆ ਗਈ, ਸੈਜੂ ਆ ਗਈ।
ਨਹੀਂ ਤੇ ਮਾਰੀ।
ਮੰਮੀ ਮੇਰੇ ਬੈਗ ਦੀ ਜਿੱਪ ਖੋਲਦੀ ਰਹਿੰਦੀ ਆ।
ਕਿਉਂ ਹੁਣ ਤੇਰਾ ਇਰਾਦਾ ਹੋਣਾ ਬੈਗ ਨਵਾਂ ਲੈ ਲਵਾਂ? ਦੇਖਿਆ ਦੰਦ ਤੇਰੇ? ਸਾਨੂੰ ਤੇਰਾ ਸਾਰਾ ਹੀ ਪਤਾ ਆ, ਤੂੰ ਕੀ ਸਮਝਦੀ ਆ ਤੇਰੇ ਬਾਰੇ ਸਾਨੂੰ ਕੁਝ ਪਤਾ ਨਹੀਂ। ਜੱਸੂ, ਜੱਸੂ ਨਵਾਂ ਬੈਗ ਮੰਗਦੀ ਐ, ਇਹਨੂੰ ਦੱਸ ਲੈ ਕੇ ਦੇਣਾ ਕਿ ਨਹੀਂ ਦੇਣਾ? ਆਹੋ ਬੈਗ ਮੰਗਦੀ, ਕਹਿੰਦੀ ਬੈਗ ਲੈ ਕੇ ਦੋ ਨਵਾਂ। ਇਹਨੂੰ ਕਹਿ ਦੇ, ਕਹਿ ਨੋ। ਆ ਲੈ, ਕਹਿੰਦੀ ਚੱਪਲ ਆ ਲੈ, ਕਹਿੰਦੀ ਚੱਪਲ ਦੋ ਇਹਨੂੰ, ਕਹਿੰਦੀ ਚੱਪਲਾਂ ਦੀ ਘਾਟ ਆ। ਹਾਂ, ਕਹਿੰਦੀ ਚੱਪਲਾਂ ਦੀ ਘਾਟ ਆ। ਉਹ ਕਹਿੰਦੀ ਡਿੱਗੀ 'ਚ ਮੈਂ ਚੱਪਲਾਂ ਰੱਖੀਆਂ ਆ, ਦੱਸ ਤੈਨੂੰ ਇਹਦੀ ਘਾਟ ਲੱਗਦੀ ਹੁਣ। ਦੱਸੋ ਨਾ ਇਹਦੀ ਘਾਟ ਆ ਹੈ, ਬੂਟ ਦੀ ਘਾਟ ਆ ਕਹਿੰਦੀ ਇਹਨੂੰ। ਦੱਸੋ ਇਹਨੂੰ ਦੱਸ ਦੇ, ਕਹਿ ਨੋ,
ਨੋ।
ਕਹਿ ਨਹੀਂ ਮਿਲਣਾ ਤੈਨੂੰ ਬੈਗ,
ਚੀਜੀ ਨਹੀਂ ਲੈਣੀ ਫਿਰ, ਚੀਜੀ ਨਹੀਂ ਲੈਣੀ ਕਰਨੀ।
ਕਹਿ ਨਾ ਦਈ।
ਚੀਜੀ ਲੈ ਲੈ, ਚੀਜੀ ਨਾ ਮੈਂ ਹੈਵੀ ਹੈ।
ਸਬਜ਼ੀ ਵੇਖੋ ਸਾਡੀ ਬਣਨ ਡਈ ਆ, ਰੈਡੀ ਹੋ ਰਹੀ ਆ, ਟਾਈਮ ਲੱਗੂ ਹਲੇ ਇਹਨੂੰ। ਰੱਜ ਰੱਜ ਚੋਣੇ ਨੂੰ ਕੁਝ ਸਾਂ।
ਹਾਏ, ਕੀ ਮੰਮਾ, ਕੀ ਬਣਾਇਆ?
ਆਲੂ ਗਾਜਰਾਂ ਗੋਬੜ,
ਗਾਜਰਾਂ ਗੋਬਰ।
ਗੋਬੜ ਵੀ ਵਿੱਚ ਹੀ ਆ।
ਹਾਏ ਗੰਦਾ।
ਗੰਦਾ।
ਪਾਪਾ ਆ ਗਏ?
ਪਾਪਾ ਤੇਰੇ ਪਤਾ ਨੀ ਕਿੱਥੇ ਆ, ਮੈਨੂੰ ਤਾਂ ਆਪ ਨੀ ਲੱਭਣ ਡੇ।
ਮੰਮਾ, ਭੁੱਖ ਲੱਗੀ ਹੈ। ਦਾਦੀ, ਮੈਨੂੰ ਪਰੌਂਠਾ ਗਰਮ ਕਰਕੇ ਦੇ ਦਿਓ।
ਚੇਤਾ ਭੁੱਲ ਗਈ।
ਕੀ ਕੀ
ਨਹੀਂ, ਦੁੱਧ ਫਿਰ ਮੁੜ ਮੈਂ ਕੁੜੀ ਭੁੱਖੀ ਹੈਗੀ ਵਾ, ਫਿਰ ਮੁੜ ਕੇ ਮੈਂ ਆ ਹੁਣ ਤਾਂ ਹੈਗਾ ਵੀ ਉਹਨੇ ਮੰਗਾਇਆ ਸੀ, ਲੜ ਕੇ ਲੈ ਕੇ ਨਹੀਂ ਆ, ਚੇਤੇ ਰਿਹਾ।
ਗੜਵੀ ਚ ਹੈਗਾ ਦੁੱਧ? ਅੱਛਾ, ਫਿਰ ਦੁਕਾਨੋਂ ਲਿਆਂਦਾ?
ਫਿਰ ਦੁਕਾਨ ਨੂੰ ਲਿਆਂਦਾ ਜਾ ਕੇ।
ਅੱਛਾ, ਹੁਣ ਲਿਆਓਗੇ ਇਕੱਠਾ?
ਹੁਣ ਭੁੱਲ ਗਿਆ।
ਹੈਂ?
ਮੈਂ ਚਾਹ ਨਹੀਂ ਪੀਣੀ।
ਆਹੋ, ਸਵੇਰੇ ਥੋੜਾ ਸੀ। ਉਹ ਦੇਖਦੀ ਜਿਹੜੇ ਉਹ ਕਾਰਟੂਨ ਚ ਲਾਏ ਉਹਨਾਂ ਨੇ, ਉਹ ਵੀ ਕਰ ਨਾ ਨਾ ਨਾ। ਪਾਪਾ ਹੀ ਨਹੀਂ ਆਉਣ ਦੇ, ਪਤਾ ਨੀ ਕਿੱਥੇ ਰਹਿ ਪਏ ਆ।
ਨਹੀਂ ਕਿੱਥੇ ਗਿਆ?
ਪਤਾ ਨੀ ਕਿੱਥੇ ਗਏ ਆ। ਸਵੇਰੇ ਤਾਂ ਪਾਪੇ ਨਾਲ ਗਏ ਸੀ ਪੈਨਸ਼ਨ ਲੈਣ।
ਆ ਇਹ।
ਮੋਟਰ ਵੀ ਆ।
ਮੋਟਰਸਾਈਕਲ ਤੇ ਗਏ ਆ। ਦੀਦੀ ਦਾ ਦੀਦੀ ਦਾ ਲੈ ਲੈ ਦਾਦੀ ਕਹਿੰਦੇ ਨਾ ਨਾ।
ਉਹ ਚਾਹ ਮੈਂ ਪੀਣੀ ਚਾਹ।
ਸਹਿ ਚਾਹ ਪੀਣੀ? ਪੀਣੀ ਚਾਹ ਸਹਿ ਤੂੰ? ਪੀਣੀ ਆ ਕਹਿੰਦੇ ਨਾ।
ਹੋਰ ਤਾਂ ਨਹੀਂ ਪੀਣੀ ਤੇਰਾ? ਮੈਂ ਥੋੜੀ ਜਿਹੀ ਬਣਾ ਥੋੜੀ ਜਿਹੀ।
ਹੁਣ ਤਾਂ ਪੀ ਕੇ ਹਟੇ ਆ।
ਆਹੋ, ਹੁਣ ਤਾਂ ਪੀਤੀ ਅਸੀਂ। ਇਹਨਾਂ ਦੇ ਅੱਗੇ ਬਣਾਉਣੀ ਦੋਨਾਂ ਜੋਗੀ।
ਹੋਰ ਇਹਨਾਂ ਜੋਗੀ ਬਣਾ ਦੋ। ਜੱਸੂ ਖੇਡਦੀ ਆ, ਮੈਂ ਆ ਫਿਰਦੀ ਆ, ਮੈਂ ਸਬਜ਼ੀ ਦੁਆਲੇ ਫਿਰਦੀ। ਮੈਂ ਕਿਹਾ ਆ ਜਾਣ, ਹਾਏ ਕਰਾਇਆ ਮੈਂ ਟ੍ਰੈਡਿੰਗ, ਹਨੇਰਾ ਹੋਈ ਜਾਂਦਾ, ਆਉਣ ਹੀ ਨਹੀਂ ਦੇ ਹੈਗੇ ਹੁਣ। ਸਬਜ਼ੀ ਹੈ ਘੈਂਟ ਬਣਨੀ ਲੱਗਦੀ, ਮੈਂ ਤਾਂ ਖਾ ਕੇ ਜਾਣੀ ਰੋਟੀ। ਦੇਖੀ ਸਬਜ਼ੀ ਬਣ ਗਈ ਨਾ, ਰੋਟੀ ਖਾ ਕੇ ਜਾਣੀ, ਫੇਰ ਆਉਂਗੀ। ਆਏ ਰੱਬਾ, ਥੋੜੀ ਜਿਹੀ ਅੱਗੇ ਕਰ ਲੈਂਦੇ, ਅੱਗ ਥੱਲੇ ਨਾ ਲੱਗੂਗੀ ਸਬਜ਼ੀ। ਮੱਠੀ ਮੱਠੀ ਤੇ ਵਧੀਆ ਬਣਨੀ ਇਹ। ਝਾੜੂ ਫਿਰਨ ਦਿਆ ਆ। ਕੁੜੀ ਸਾਡੀ ਕਹਿੰਦੀ ਕੋਈ ਝਾੜੂ ਨਹੀਂ ਫੇਰਦਾ, ਇਸ ਕਰਕੇ ਝਾੜੂ ਫੇਰਨ ਡਈ ਆ। ਐਸ ਵੇਲਾ ਨਹੀਂ ਝਾੜੂ ਫੇਰ, ਅੰਦਰ ਰੱਖ ਉਹਨੂੰ। ਦੇਖ ਲੈ ਸ਼ਰਾਰਤਣ ਇੰਨੀ ਆ ਨਾ ਇਹ, ਬਹੁਤ ਸ਼ਰਾਰਤਣ ਆ। ਜਾ ਕੇ ਆਏ ਆ, ਕਿੰਨਾ 2 ਘੰਟੇ ਹੋ ਗਏ। ਦੁੱਧ ਵੀ ਲਿਆਂਦਾ। ਚੱਲ ਇਹ ਵੇਟ ਕਰ ਕਰਕੇ ਮੈਂ ਪਾਗਲ ਹੋ ਗਈ। ਜਗਾਉਣੀ ਹੀ ਪੈਣੀ ਨੀ ਲੇਖਾਂ ਦੇ ਦੀਵੇ, ਕਿਸਮਤ ਨੂੰ ਮੂਹਰੇ ਲਾਉਣਗੀਆਂ। ਜਦ ਕੁੜੀਆਂ ਦੀ ਮਰਜ਼ੀ ਪੁੱਛਦਾ ਨਾ ਕੋਈ, ਕੁੜੀਆਂ ਵੀ ਆਪਣੀ ਚਲਾਉਣਗੀਆਂ। ਐਸ ਵੇਲੇ ਝਾੜੂ ਫੇਰੀ ਜਾਂਦੀ ਆ ਬਿੰਗੋ ਤਾਈ। ਕੀ ਲੈ ਕੇ ਆਂਦਾ? ਕੁੜੀਆਂ ਦੀ ਮਰਜ਼ੀ ਪੁੱਛਦਾ ਨਾ ਕੋਈ, ਕੁੜੀਆਂ ਵੀ ਨੁੰਨੂ ਲਈ, ਨੁੰਨੂ ਲਈ ਕੀ ਆਇਆ? ਦੇ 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 ਦੇ। ਹੁਣ ਸ਼ੈਤਾਨ, ਹੁਣ ਦੇਖੀ ਨਾ ਜਾਣਾ ਅੰਦਰ ਨੂੰ। ਦੇਖ ਦੇ, ਨਿਆਣੀ ਬਣਦੀ ਹੁਣ ਨਿਆਣੀ। ਨੁੰਨੂ ਲਈ ਡਾਇਪਰ ਆਏ, ਨੁੰਨੂ ਨੇ ਨੈਪੀਆਂ ਆਈਆਂ। ਇੱਧਰ ਚਾਹ ਪੀਂਦੀਆਂ ਸੰਗਤਾਂ। चाय पिएंगे हम तो, चाय पिएंगे, चाय पिएंगे। ਓ ਓ ਓ, ਇਹ ਤੇਰੀਆਂ ਥੋੜੀ ਆ, ਇਹ ਤੇਰੇ ਥੋੜੀ ਆ, ਇਹ ਤਾਂ ਮੇਰੀ ਆ। ਓ ਅੱਛਾ, ਦੇਖ ਤਾਂ ਬਰਸ਼ ਰਹਿੰਦੇ ਸੀ, ਇਹ ਮੇਕਅਪ ਵਾਲੇ ਵੀ ਆ ਗਏ। ਡਨ, ਸਭ ਕੁਝ ਡਨ ਬਾਈ। ਜੱਸੂ ਲਈ ਨੈਪੀਆਂ, ਜੱਸੂ ਲਈ ਨੈਪੀਆਂ। ਬਾਓ ਮੰਮੀ ਲਈ ਆ ਜੱਸੂ ਲਈ ਉਹ ਬਾਓ। Thank you papa, papa thank you ਕਰ ਲੈ। ਪਾਪਾ thank you, papa thank you,
ਕੀ ਪਾਪਾ?
Thank you ਕਹਿਣਾ ਨੀ ਨਾ ਹੁੰਦਾ ਕਿ ਪਾਪਾ thank you.
ਪਾਪਾ thank you. ਆ ਰੱਖਿਓ ਅੰਦਰ, ਆ ਰੱਖਿਓ ਅੰਦਰ। Back power. ਜੇ ਕੁੜੀਆਂ ਦੀ ਮਰਜ਼ੀ ਪੁੱਛਦਾ ਨਾ ਕੋਈ, ਕੁੜੀਆਂ ਵੀ ਆਪਣੀ ਚਲਾਉਣਗੀਆਂ। ਸਬਜ਼ੀ ਸਾਡੀ ਬਹੁਤ ਜ਼ਿਆਦਾ ਬਣੀ ਨਹੀਂ ਹਲੇ, ਥੋੜੀ ਥੋੜੀ ਕੱਚੜ ਵੱਚੜ ਆ। ਤੇ ਸਬਜ਼ੀ ਵੱਲ ਦੇਖ ਕੇ ਇਦਾਂ ਲੱਗਣ ਡਿਆ ਵਾ ਜਿੱਦਾਂ ਬਹੁਤ ਜ਼ਿਆਦਾ ਟੇਸਟੀ ਬਣਨੀ ਹੁੰਦੀ ਇਹ। ਯਾਰ ਗਰਮ ਗਰਮ ਨਾ ਜਦੋਂ ਸਬਜ਼ੀ ਹੋਵੇ ਨਾ ਤਾਂ ਖਾਣ ਦਾ ਕਿਤੇ ਸਵਾਦ ਆ, ਹਾ ਹਾ ਹਾ। ਭਾਵੇਂ ਬਈ ਰੋਟੀ ਹੋਵੇ ਬਟ ਗਰਮ ਗਰਮ ਸਬਜ਼ੀ ਤਾਜ਼ੀ ਤਾਜ਼ੀ ਹੋਵੇ ਬੜੀ ਸਵਾਦ ਲੱਗਦੀ।
ਚਾਹ ਹੈਗੀ।
ਤਾਂ ਲੱਗੀ ਰੋਟੀ ਖਾਣ, ਕਿਉਂਕਿ ਮੈਨੂੰ ਬਹੁਤ ਸਵਾਦ ਲੱਗਦੀ ਇਦਾਂ ਗਰਮ, ਮਤਲਬ ਕਿ ਤਾਜ਼ੀ ਤਾਜ਼ੀ ਸਬਜ਼ੀ ਬਣੀ ਹੋਵੇ। ਤੇ ਨਾ ਆਹ ਦੇਖੋ ਸਬਜ਼ੀ, ਦੇਖਿਓ ਹੁਣ ਮੈਂ ਤੁਹਾਨੂੰ ਖਾ ਕੇ ਦਿਖਾਉਂਦੀ ਆ। ਆਹ ਦੇਖੋ ਸਬਜ਼ੀ ਰੋਟੀ ਦੇ ਉੱਪਰ ਰੱਖ ਕੇ, ਆਏ ਹਾਏ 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 ਹਾਏ, ਸਵਾਦ ਆ ਕਿਤੇ ਇਦਾਂ। ਆ ਲਓ ਦੇਖਿਓ ਕਿੰਨੀ ਟੇਸਟੀ। ਏਦਾਂ ਕਿਹਨੂੰ ਸਵਾਦ ਲੱਗਦੀ? ਮੈਨੂੰ ਬਹੁਤ ਸਵਾਦ ਲੱਗਦੀ। ਇੱਕ ਰੋਟੀ ਖਾ ਕੇ ਜਾਂਦੇ ਆ। ਸਬਜ਼ੀ ਬਣਾ ਕੇ ਹੁਣ ਮੈਂ ਚੱਲੀ ਆ ਥਰੈਡਿੰਗ ਕਰਾਉਣ। ਮੂੰਹ ਮੈਂ ਇੱਦਾਂ ਹੀ ਲੈ ਕੇ ਜਾਣਾ ਆਪਣਾ, ਕਿਉਂਕਿ ਮੂੰਹ ਮੇਰਾ ਇੱਦਾਂ ਹੀ ਥਰੈਡਿੰਗ ਕਰਾਉਂਗੀ, ਕਿਉਂਕਿ ਜੇ ਮੈਂ ਮੇਕਅਪ ਕਰ ਲਿਆ ਨਾ ਫੇਰ ਸਹੀ ਨਾਲ ਥਰੈਡਿੰਗ ਨਹੀਂ ਹੋਣੀ ਹੈਗੀ, ਤੇ ਇਸ ਕਰਕੇ ਇੱਦਾਂ ਹੀ ਮੈਂ ਜਾਂਦੀ ਆ। ਹਨੇਰਾ ਹੋ ਗਿਆ ਆ, ਕਿਉਂਕਿ ਸਵੇਰੇ ਤੇ ਸ਼ਾਮ ਦਾ ਮੇਰਾ, ਸਵੇਰੇ ਦੁਪਹਿਰ ਨੂੰ ਮੇਰਾ ਟਾਈਮ ਨਹੀਂ ਹੁੰਦਾ, ਬਿਜ਼ੀ ਬਹੁਤ ਹੁੰਦੀ ਮੈਂ ਅੱਜ ਕੱਲ੍ਹ। ਅੱਜ ਕੱਲ੍ਹ ਮੈਂ ਬਿਜ਼ੀ ਬਹੁਤ ਹੁੰਦੀ ਆ ਨੂਨੇ, ਅੱਜ ਕੱਲ੍ਹ ਮੈਂ ਬਿਜ਼ੀ ਬਹੁਤ ਹੁੰਦੀ ਆ। ਤੇ ਹੁਣ ਆਪਾਂ ਚੱਲੇ ਆ ਥਰੈਡਿੰਗ ਕਰਾ ਆਈਏ, ਕਿਉਂਕਿ ਕੱਲ੍ਹ ਨੂੰ ਵੀ ਨਹੀਂ ਟਾਈਮ ਲੱਗਣਾ। ਤੇ ਉਹਦਾ ਮੇਰਾ ਇਰਾਦਾ ਹੈਗਾ, ਆ ਦੇਖੋ ਆ ਜਿਹੜੇ ਵਾਲ ਆ ਨਾ ਮੇਰੇ ਫੇਸ ਤੇ, ਆ ਜਿਹੜੇ ਵਾਲ ਆ ਇਹ ਕਰਵਾਉਣ ਦਾ ਇਰਾਦਾ, ਫੇਸ ਵੈਕਸ ਕਹਿੰਦੇ, ਫੇਸ ਵੈਕਸ ਹੁੰਦੀ ਆ, ਉਹ ਕਰਵਾਵੋ। ਤੇ ਮੇਰੇ ਫੇਸ ਤੇ ਵਾਲ ਬਹੁਤ ਆ ਸਾਰੇ, ਕਹਿੰਦੇ ਦਸ ਕਵਰ ਹੋ ਜੂਗੇ, ਸਹੀ ਹੋ ਜੂਗੇ। ਤੇ ਹੁਣ ਇਰਾਦਾ ਫੇਸ ਵੈਕਸ ਕਰਾਉਣ ਦਾ, ਦੇਖਦੇ ਜਾ ਕੇ ਫੇਸ ਵੈਕਸ ਹੁੰਦੀ ਆ ਕਿ ਨਹੀਂ ਹੁੰਦੀ, ਤੇ ਜਾ ਕੇ ਪਤਾ ਲੱਗਣਾ। ਹੁਣ ਆਪਾਂ ਚੱਲੇ ਆ, ਹਨੇਰਾ ਹੋ ਗਿਆ ਆ। ਇੰਨਾ ਵੀ ਨਹੀਂ ਹਨੇਰਾ ਹੋਇਆ ਵੈਸੇ। ਮੈਂ ਕਿਹਾ ਅੱਜ ਕਰਾ ਕੇ ਹੀ ਆਉਣੀ ਆ, ਕਰਾ ਕੇ ਹੀ ਆਉਣੀ, ਕਰਾ ਕੇ ਹੀ ਆਉਣੀ। ਵਾਲ ਮੇਰੇ ਧੋਣੇ ਆ, ਧੋ ਵੀ ਨਹੀਂ ਹੋਏ ਵਿਚਾਰੇ, ਇਦਾਂ ਹੀ ਆ। ਚਲੋ ਹੁਣ ਕੱਲ੍ਹ ਨੂੰ ਧੋਊਂਗੀ ਸਿਰ। ਤੇ ਕੱਲ੍ਹ ਨੂੰ ਜਸਲੀਨ ਦਾ ਬਰਥਡੇ ਆ, ਕੱਲ੍ਹ ਜਸਲੀਨ ਦਾ ਬਰਥਡੇ ਆ, ਕੱਲ੍ਹ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਆਵਾਂਗੇ।
ਲਓ ਜੀ, ਅੱਜ ਪਹੁੰਚ ਗਏ ਹਾਂ ਸਲੂਨ ਦੇ ਵਿੱਚ।
ਕੋਈ ਨਾ, ਕੋਈ ਨਾ, ਕਰ ਲਓ।
ਲੱਗ ਜਾਓ ਤੁਸੀਂ, ਲੱਗ ਜਾਓ, ਕੋਈ ਨਹੀਂ। ਹਾਂਜੀ,
ਕਰਾਉਂਦੇ ਆ ਕੁਛ, ਹੁਣ ਪੁੱਛ ਤਾਂ ਲਈਏ ਭਲਾ ਕੀ ਹਿਸਾਬ ਕਿਤਾਬ ਆ।
ਐਕਸਰਸਾਈਜ਼ ਰਹੂਗੀ ਜਾਂ ਉਦਾਂ?
Face wax.
ਵੈਕਸ ਹੀ ਹੁੰਦੀ, ਉਦਾਂ ਥੋੜੀ ਵਾਲ ਕੱਢ ਸਕਦੇ ਨਾ, ਧਾਗਾ ਥੋੜੀ ਲਾਉਣਾ ਹਨਾ।
ਧਾਗਾ ਨਹੀਂ, ਉਹ ਨਾ ਹਾਰਡ ਆਉਣ ਲੱਗ ਪੈਣੇ ਬਾਲ।
ਅੱਛਾ।
ਹਾਂਜੀ, ਜੇ ਤੁਸੀਂ ਦੂਸਰੀ ਸਟੈਪ ਵਾਲੀ।
ਨਹੀਂ, ਜਿੱਦਾਂ ਮੈਂ ਜੇ ਨਾ ਵੀ ਕਰਾਏ ਬਾਅਦ ਵਿੱਚ ਪੰਗਾ ਤਾਂ ਨਹੀਂ ਕੋਈ?
ਨਹੀਂ ਨਹੀਂ, ਕੋਈ ਇਹਦਾ ਇਸ਼ੂ ਨਹੀਂ ਹੈਗਾ।
ਅੱਛਾ, ਫੇਰ ਠੀਕ ਆ।
ਹਾਂ, ਕੋਈ ਇਸ਼ੂ ਨਹੀਂ ਹੈਗਾ।
ਚਲੋ
ਥ੍ਰੈਡਿੰਗ ਹੋ ਚੁੱਕੀ ਹੈ ਜੀ,
ਮੂੰਹ 'ਚ ਬਾੜ ਦੋ।
ਥ੍ਰੈਡਿੰਗ ਹੋ ਗਈ, ਹੁਣ ਫੇਸ ਵੈਕਸ ਲੱਗਣ ਲੱਗੀ ਹੈ।
ਹਾਂ ਬਾਈ,
ਮੈਂ ਕਰਾ ਹੀ ਲੈਨੇ।
ਫਸਟ ਟਾਈਮ ਕਰਾਉਣ ਲੱਗੇ ਆ ਜੀ ਇਹ।
ਗਰਮ ਗਰਮ ਲਾਉਣੀ ਆ।
ਨਹੀਂ, ਠੰਡੀ ਕਰਕੇ ਲਾਉਣੀ ਬਰਫ਼ ਵਾਲੀ।
ਠੰਡੀ ਕਰਾਵਾਂਗੇ।
ਹੱਸਣਾ ਨਹੀਂ, ਫਿਰ ਮੂੰਹ ਉੱਦਾਂ ਹੀ ਹੋ ਜਾਣਾ।
ਹੂੰ।
ਫੇਸ ਇਕੱਠਾ। ਹੂੰ।
ਹੂੰ। ਉਹ ਮੰਮੀ।
ਕੀ ਹੋਇਆ? ਮੈਂ ਦੂਸਰੀ ਵਾਰ ਨਹੀਂ ਲੱਗਣੀ ਤਾਂ।
ਬਸ ਇੱਕ ਵਾਰ ਲੱਗਣੀ ਕਹਿੰਦੀ।
ਫਿਰ ਮੈਂ ਕਰਦੀ ਆ, ਫ੍ਰੀ ਹੋ ਕੇ ਆਉਂਦੀ ਆ ਫਿਰ।
ਹੂੰ ਹੂੰ ਹੂੰ। ਤੁਸੀਂ ਵੀ ਕਰਾ ਲਓ।
ਨਾ, ਮੇਰੇ ਤਾਂ ਲੋੜ ਹੀ।
ਲੱਗੇ ਤੇ ਪਿੱਛੇ।
ਅੱਛਾ, ਇੱਦਾਂ ਸਟੈਪ ਬਾਈ ਸਟੈਪ।
ਇਸ ਤੇ ਦਾ ਇਕੱਠਾ ਨਾ ਕਰੋ।
ਚੀਕ ਮਾਰਦੇ ਇੱਕ ਅੱਧੀ।
ਦੱਸ, ਦਿਮਾਗ ਠੀਕ ਆ?
ਪਤਾ ਲੱਗੇ ਹੋਇਆ ਕੁਛ।
ਨਹੀਂ, ਇੰਨੀ ਵੀ ਨਹੀਂ ਪੇਨ ਹੁੰਦੀ, ਸਿਰਫ ਜਿੱਦਾਂ ਅਸੀਂ ਥਰੈਡਿੰਗ ਕਰਾਂਦੇ ਉਨੀ ਕੁ ਹੁੰਦੀ ਆ।
ਅੱਛਾ ਅੱਛਾ, ਨਾਰਮਲ ਹੀ ਹੁੰਦੀ ਹੈ।
ਹਾਂਜੀ।
ਹੁੰਦੀ ਆ।
ਉਹਦਾ ਵੀ।
ਇੱਕ ਓਲੇ ਜਿਹੀ ਲਾਉਣੀ ਆ।
ਫੇਸ ਵਾਸ਼ ਵੀ ਨਹੀਂ ਕੋਈ ਵਰਤਣਾ?
ਨਹੀਂ ਨਹੀਂ ਭਾਜੀ, ਉਹਦਾ ਨਹੀਂ ਕੋਈ ਹੈਗਾ ਚੱਕਰ।
ਅੱਛਾ।
ਹਾਂਜੀ।
ਹੂੰ, ਕਦੀ ਵੀ ਨੀ ਵਰਤਣਾ ਲਾਉਣੀ ਕਰੀਮ।
ਕੀ?
ਹਮ।
ਹੂੰ।
ਤਾਂ
ਅੱਛਾ।
ਹਾਂਜੀ।
ਸੱਚੀ ਵੱਜ ਗਈ ਚੀਕ?
ਹੂੰ, ਸੱਚੀ।
ਇੱਥੇ ਜ਼ਿਆਦੇ ਸੀ ਵਾਲ।
ਹੂੰ।
ਇੱਕ ਸਾਈਡ ਵੈਸੇ ਹੀ ਜ਼ਿਆਦਾ, ਇਹ ਆਈਬ੍ਰੋਜ਼ ਦਾ ਵੀ ਸੇਮ ਇਹੀ ਆ।
ਹੂੰ।
ਇੱਕ ਸਾਈਡ ਘੱਟ ਹੁੰਦੇ, ਇੱਕ ਸਾਈਡ ਜ਼ਿਆਦਾ, ਇਹ ਜ਼ਿਆਦਾ ਹੁੰਦੇ ਆ।
ਓਏ ਰੱਬਾ। ਲਓ ਜੀ, ਮੇਰੀ ਤਾਂ Face Wax ਹੋ ਗਈ ਸੀ। ਲਾਲ ਲਾਲ ਰੰਗ ਲੱਗਦਾ ਹਲੇ, ਲਾਲ ਲਾਲ ਲਾਲ। ਇੱਧਰ ਇਹਨਾਂ ਦੀ ਵਾਲ ਕਟਿੰਗ ਹੋ ਰਹੀ ਆ। ਵਿਕਰਮ, ਮੈਂ ਇਹਨਾਂ ਨੂੰ ਕਿਹਾ ਦਾੜੀ ਹਲਕੀ ਨਹੀਂ ਕਰਾਉਣੀ, ਦੇਖੋ ਹੁਣ ਕੀ ਕਰਦੇ ਆ। ਸਾਰੇ ਆਪਣਾ ਆਪਣਾ ਕੰਮ ਕਰਾਉਂਦੇ ਆ। ਇੰਨਾ ਤਾਂ ਕਦੀ ਵਿਆਹ ਤੇ ਜਾਣ ਨੂੰ ਨਹੀਂ ਕਰਾਈਦਾ ਹੈ।
ਭਾਜੀ ਤੇ ਨਾ ਹੋਵੇ ਵਿਆਹ ਕਰਾਉਣਾ।
ਜੋ ਹੀ ਪਈ ਐਂਜੋ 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 ਐਂਜੋ।
ਵਿਆਹ ਕਰਾਉਣਾ ਮੈਂ ਵੇਖ ਲਓ ਵਿੱਚ।
ਭਾਜੀ ਦੀ ਨਾ ਵਿੱਚ ਕਹਿੰਦੇ ਲੈ ਕੇ ਆਇਓ, ਵਿਆਹ ਕਰਾਉਣਾ ਭਾਜੀ ਨੇ, ਤਾਂ ਵਿਆਹ ਨਹੀਂ ਹੋਣਾ ਫਿਰ। ਸਗੋਂ ਫਿਰ ਜ਼ਿਆਦਾ ਰਿਸ਼ਤੇ ਹੋਣੇ।
ਕੋਈ ਨੀ, ਫਿਰ ਜ਼ਿਆਦਾ ਰਿਸ਼ਤੇ ਆਉਣ ਆਪਣੇ ਨਾ।
ਹਾਂ, ਫਿਰ ਜ਼ਿਆਦਾ ਰਿਸ਼ਤੇ ਹੋਣ ਲੱਗ ਪੈਣੇ। ਸਾਡਾ ਦੋਨਾਂ ਦਾ ਕੰਮ ਹੋ ਚੁੱਕਿਆ ਆ। ਹੋ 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 ਹੋ, ਧੁੰਦਲਾ ਧੁੰਦਲਾ ਕੰਮ, ਧੁੰਦਲਾ ਧੁੰਦਲਾ ਕੰਮ।
ਲਓ ਜੀ।
ਲਓ ਜੀ, ਅੱਜ ਇਹ ਵੀ ਕੰਮ ਹੋ ਗਏ ਵਾਲਾਂ ਵਾਲੇ ਵੀ।
ਆਹ ਇੱਥੇ ਰੰਗ ਹੁੰਦੇ ਸੂਟ।
ਹੈ?
ਸੂਟਾਂ ਦੇ ਰੰਗ ਅਲੱਗ ਅਲੱਗ ਕਰਾਉਣੇ ਪੈਂਦੇ।
ਅੱਛਾ, ਇਹ ਉਹ ਖੁੱਲਿਆ ਆ। ਅੱਛਾ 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 ਅੱਛਾ। ਲਓ ਜੀ, ਅੱਜ Face Wax ਵੀ ਹੋ ਗਈ ਆ, ਥ੍ਰੈਡਿੰਗ ਵੀ ਹੋ ਗਈ, ਇਹਨਾਂ ਦੀ ਥ੍ਰੈਡਿੰਗ ਵੀ ਹੋ ਗਈ, ਸਾਰਾ ਕੰਮ ਹੋ ਗਿਆ ਆ। ਤੇ ਪੈਂਟ ਤੁਸੀਂ ਦੇਤੀ ਸੀ ਕਰਾਉਣੀ? ਲੈ ਦੇਣੀ ਆ। ਮੈਂ ਕਿਹਾ ਸੀ ਪਹਿਲਾਂ ਦੇ ਦਿਓ, ਫਿਰ ਉਹਨਾਂ ਕਰ ਦੇਣੀ ਉਹਨਾਂ ਚਿੱਕਰ ਨੂੰ। ਦੇਖ ਲਓ ਕੰਮ, ਮੈਂ ਇਹਨਾਂ ਨੂੰ ਕਿਹਾ ਸੀ ਦੇ ਦਿਓ, ਉਹਨਾਂ ਨੂੰ ਹੁਣ ਚਿੱਕਰ ਨੂੰ ਕਰ ਦੇਣੀ ਆ। ਔਖਾ ਔਖਾ।